ਬਾਈ ਸਤਿ ਸ੍ਰੀ ਅਕਾਲ। ਪਿੰਡ ਬਖਤਗੜ੍ਹ ਦੀ ਗਊਸ਼ਾਲਾ, ਠੀਕ ਹੈ ਜੀ। ਗਾਈਆਂ ਵਿਚਾਰੀਆਂ ਦੇਸੀ, ਠੀਕ ਹੈ।
ਤਾਂ ਹੁਣ ਚੱਕੀ ਤਾਂ ਹੁਣ ਬਾਹਰ।
ਮੇਰੀ ਫੋਟੋ ਨਾ ਪਾਈ।
ਬਸ ਠੀਕ ਹੈ। ਬਾਈ ਜੀ ਮੰਡੀਲਾ ਤੋਂ, ਮੰਡੀਲਾ ਗਏ ਵੇ ਬਾਈ ਜੋਧਪੁਰੋਂ, ਉਹਨਾਂ ਨੇ ਇਹ ਸ਼ੈੱਡ ਪਾ ਕੇ ਦਿੱਤਾ ਸੀ ਜੀ, ਗਊਸ਼ਾਲਾ ਦਾ ਸੇਵਾ ਕੀਤੀ ਸੀ। ਤੇ ਆਹ ਸ਼ੈੱਡ ਦਿਖਾਉਣੇ ਤੁਹਾਨੂੰ ਸਾਰਾ, ਉਹਨਾਂ ਨੇ ਖੁਰਨੀ ਪੱਪਾ ਸਾਰਾ ਕੁਛ ਵਿਚਾਰਿਆਂ ਨੇ ਉਹਨਾਂ ਨੇ ਬਣਾ ਕੇ ਦਿੱਤਾ ਸੀ। ਪਿੰਡ ਬਖਤਗੜ੍ਹ ਗਊਸ਼ਾਲਾ, ਠੀਕ ਹੈ ਜੀ। ਸ਼ੈੱਡ ਆ ਕਬੂਤਰ ਵੀ ਆਲ੍ਹਣੇ ਪਾਈ ਬੈਠੇ ਦੇਖੋ ਟੋਕਰਿਆਂ 'ਚ, ਤੁਹਾਨੂੰ ਨੇੜੇ ਕਰਕੇ ਦਿਖਾਉਣੇ ਆ ਜੀ। ਦੇਖੋ ਉਸੇ ਠੰਡ ਦਾ ਕਰਕੇ ਕਬੂਤਰ ਵੀ ਹੁਣ ਆਲ੍ਹਣੇ ਇੱਥੇ ਪਾਈ ਬੈਠੇ ਜੀ, ਟੋਕਰੇ ਬੰਨੇ ਹੋਏ ਦੇਖੋ, ਬੱਚੇ ਧਰੇ ਵੇ ਇਹਨਾਂ ਦੇ। ਬਾਕੀ ਸਾਰੀ ਪਿੰਡ ਦੀ ਕਮੇਟੀ, ਪਿੰਡ ਸਾਰਾ ਪਿੰਡ ਬਖਤਗੜ੍ਹ, ਮੱਲੀਆਂ, ਕੈਰੇ, ਭੋਤਨਾ, ਸਾਰੇ ਪਿੰਡਾਂ ਦਾ ਬਾਈ ਜੀ ਸਾਰਿਆਂ ਦਾ ਸਹਿਯੋਗ ਆ ਜੀ। ਇੱਥੇ ਦਾਨ ਕਰਦੇ ਲੋਕ, ਤੂੜੀ, ਤੱਪਾ, ਪਰਾਲੀ ਤੇ ਇੱਥੇ ਗਊਆਂ ਦੀ ਸੇਵਾ ਕਰਦੇ ਬਹੁਤ ਲੋਕ ਆ ਗਏ ਜੀ ਦੂਰੋਂ ਦੂਰੋਂ। ਬਾਕੀ ਆ ਗਾਈਆਂ ਰਾਤ ਨੂੰ ਆਟੋਮੈਟਿਕ ਆਪ ਹੀ ਅੰਦਰ ਚਲ ਜਾਂਦੀਆਂ, ਉਹ ਅੰਦਰ ਵੀ ਬੈਠੀਆਂ ਗਾਈਆਂ ਤੁਹਾਨੂੰ ਦਿਖਾਉਣੇ ਜੀ।
ਬਾਕੀ ਕਮੇਟੀ ਦਾ ਬਹੁਤ ਸਹਿਯੋਗ ਆ ਜੀ। ਆਹ ਕਮੇਟੀ ਵਾਲੇ ਨੇ ਪਾਇਆ ਬਾਈਆਂ ਨੇ ਤੇ ਪਿੰਡ ਦੇ ਮੁੰਡੇ ਨੇ ਦਾਨ ਕੀਤਾ। ਬਾਕੀ ਕਮੇਟੀ ਦਾ ਬੜਾ ਸਹਿਯੋਗ ਆ ਜੀ, ਬਹੁਤ ਮੁੰਡੇ ਤੇ ਕੰਮ ਕਰਦੇ ਆ, ਪੱਠੇ ਪੁੱਠੇ ਲਿਆਉਂਦੇ ਆ ਵੱਢ ਕੇ। ਤੇ ਬਾਕੀ ਇੱਥੇ ਰੀਪਰ ਵੀ ਆ ਪੱਠੇ ਵੱਢਣ ਵਾਲਾ, ਉਹਦੀ ਵੀ ਤੁਹਾਨੂੰ ਵੀਡੀਓ ਪਾਵਾਂਗੇ ਜੀ, ਦਿਖਾਵਾਂਗੇ। ਤੇ ਇਹ ਜੇ ਕੋਈ ਚਾਰ ਭਾਈ ਆ ਜਾਂਦੇ ਆਪਣੇ ਪਿੰਡ ਦੇ, ਇੱਥੇ ਬੈਠ ਜਾਂਦੇ ਆਰਾਮ ਨਾਲ, ਮੰਜੇ ਪਏ ਆ, ਠੀਕ ਹੈ ਜੀ। ਤੇ ਜਿਹੜੇ ਬਾਈ ਸੇਵਾਦਾਰ ਹੁੰਦੇ ਆ, ਉੱਥੇ 10 ਮਿੰਟ ਆਰਾਮ ਕਰ ਲੈਂਦੇ ਗਰਮੀਆਂ 'ਚ ਆ ਕੇ। ਤੇ ਬਹੁਤ ਵਧੀਆ ਜਗ੍ਹਾ ਇਹ ਵੀ ਬਣਾਈ ਹੈ ਜੀ ਸਪੈਸ਼ਲ। ਮੱਲੀ ਬਾਈ ਆਪਣਾ ਇਹ ਸਾਈਕਲ ਤੇ ਨਾ ਕੋਈ ਰੋਟੀਆਂ ਬਚੀਆਂ ਹੁੰਦੀਆਂ, ਅੱਡੋ ਅੱਡੀ ਪਿੰਡਾਂ 'ਚ ਸਾਰੇ ਜਾਂਦਾ ਨੇੜੇ ਨੇੜੇ। ਤੇ ਮੱਲੀਏ, ਭੋਤਨਾ, ਬਖਤਗੜ੍ਹ, ਕਿਹੜੇ ਕਿਹੜੇ ਪਿੰਡਾਂ 'ਚ ਜਾਂਦਾ ਮੱਲੀ?
ਬਖਤਗੜ੍ਹ।
ਹਾਂਜੀ।
ਭੂਤਨੇ।
ਹਾਂਜੀ।
ਕੈਰੇ।
ਠੀਕ ਹੈ ਜੀ।
ਨਾਈ ਵਾਲਾ।
ਹਾਂਜੀ।
ਤੇ ਪੱਖੋ।
ਠੀਕ ਹੈ ਜੀ।
ਮੱਲੀਆਂ।
ਠੀਕ ਆ।
ਚੁੰਗਾ।
ਠੀਕ ਆ। ਇਹ ਨੇੜੇ ਨੇੜੇ ਪਿੰਡ ਸਾਰਿਆਂ 'ਚ ਇਕੱਠਾ ਕਰਕੇ ਲਿਆਉਣਾ ਜੀ?
ਹਾਂ।
ਨਿੱਤ ਜਾਂਦੇ ਜੀ ਤੁਸੀਂ?
ਹਾਂ, ਨਿੱਤ ਜਾਂਦੇ ਜੀ।
ਠੀਕ ਹੈ ਜੀ। ਆਹ ਜੀ ਪਿੰਡ ਬਖਤਗੜ੍ਹ। ਕੋਈ ਰੋਟੀ ਹੁੰਦੀ ਹੈ ਬੇਹੀ, ਕੋਈ ਗੁੜ ਪਾਉਂਦਾ ਕੋਈ। ਆਹ ਦੇਖੋ ਜੀ ਬਾਈ ਦੀ ਰੇਹੜੀ, ਤੇ ਇਹਦੇ ਸਾਰਾ ਬੇਹੀਆਂ ਰੋਟੀਆਂ, ਸੂੜਾ ਸਾੜਾ ਹੈ ਜੀ।
ਗਊਸ਼ਾਲਾ ਲਿਖਿਆ ਹੋਇਆ।
ਹਾਂਜੀ, ਗਊਸ਼ਾਲਾ ਲਿਖਿਆ ਪਿੰਡ ਬਖਤਗੜ੍ਹ। ਤੇ ਬਾਈ ਜੀ ਸਾਰੇ ਇਕੱਲੇ ਇਕੱਲੇ ਪਿੰਡਾਂ 'ਚ, ਅੱਡੋ ਅੱਡੀ ਪਿੰਡਾਂ 'ਚ ਜਾਂਦਾ, ਅੱਡੋ ਅੱਡੀ ਦੇ ਨਾਂ ਰੱਖੇ ਹੋਏ ਆ। ਤੇ ਇਹ ਪਿੰਡ ਬਖਤਗੜ੍ਹ ਦੀ ਗਊਸ਼ਾਲਾ ਜੀ। ਬਾਕੀ ਤੁਹਾਨੂੰ ਪੱਠੇ ਵੱਢਣ ਵਾਲਾ ਸੰਦ ਵੀ ਦਿਖਾਉਣੇ ਆ ਜੀ। ਇਹ ਲਾਇਆ ਜੀ ਇੱਥੇ ਆਵਦੇ ਪੱਠੇ ਕੁਤਰਨ ਦੀ ਖਾਤਰ, ਜਿੱਦੇ ਪੱਠੇ ਪੁੱਠੇ ਕੁਤਰਦੇ ਤੁਹਾਨੂੰ ਦਿਖਾਵਾਂਗੇ ਜੀ। ਸੇਵਾ ਵਾਲੇ ਮੁੰਡੇ ਆ ਜਾਂਦੇ ਆ। ਆਹ ਸੀ ਚਰੀ ਬਾਜਰੇ ਵੱਢਣ ਵਾਲਾ ਟਰੈਕਟਰ ਮਗਰ ਪੈਂਦਾ ਜੀ ਇਹ, ਤੇ ਇਹਦੇ ਨਾਲ ਬਾਜਰਾ ਚਰੀ ਵੱਢੀ ਜਾਂਦੀ ਹੈ ਜੀ। ਇਹ ਟਰੈਕਟਰ ਜਿਸ ਪਾਇਆ ਜੀ ਉੱਤੇ, ਟਰੈਕਟਰ ਦੀ ਤੁਹਾਨੂੰ ਪਾ ਕੇ ਦਿਖਾ ਦਾਂਗੇ ਵੀਡੀਓ। ਬਾਈ ਜੀ, ਇਹ ਕਰਚੇ ਵੱਢਣ ਵਾਲਾ, ਆਹ ਚਰੀ ਬਾਜਰਾ ਕੱਖਾਂ ਵਾਲਾ, ਇਹ ਕੈਨੇਡਾ ਵਾਲੇ ਬੰਦੇ ਨੇ ਦਿੱਤਾ ਜੀ। ਦਾਨ ਕੀਤਾ ਜੀ ਗਊਸ਼ਾਲਾ ਨੂੰ ਬਖਤਗੜ੍ਹ। ਮੋਗਾ ਰੋਡ, ਮੇਨ ਰੋਡ ਉੱਧਰ ਰਹਿ ਜਾਂਦਾ ਜੀ। ਆ ਕੇ ਗਊਸ਼ਾਲੇ ਦੀਆਂ ਦੁਕਾਨਾਂ ਸਾਰੀਆਂ। ਧੁੰਦ ਦਾ ਕਰਕੇ ਥੋੜ੍ਹਾ ਜਿਹਾ ਘੱਟ ਦਿੰਦਾ ਜੀ। ਆ ਗਿਆ ਗੇਟ ਗਊਸ਼ਾਲਾ ਦਾ ਜੀ। ਮੇਨ ਮੋੜ ਦੇ ਉੱਤੇ ਹੀ ਹੈ ਜੀ, ਪਿੰਡ ਵੜਨ ਸਾਰ ਦੇਖ ਸਕਦੇ ਜੀ ਤੁਸੀਂ। ਗਊਸ਼ਾਲਾ ਦਾ ਬੋਰਡ ਆ ਗਿਆ ਜੀ ਆਹ। ਧੰਨਵਾਦ ਜੀ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਲਾਈਕ ਕਰੋ।